ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ।
ਉਹਦੀ ਮੈਂ ਮੈਲਾ
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਇੱਧਰ
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ।
ਅੱਛਾ, ਉੱਠ
ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਇੱਧਰ ਆਇਓ।
ਇੱਧਰ ਹੀ ਆਏ ਨੇ।
ਹਲ ਉੱਠ ਉੱਠ
ਟੋਟਾ ਰੱਖ ਸਵਾਦੀ ਆ।
ਹਟ ਹਟ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਭਾਈ, ਵਧੀਆ ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ, ਕਰੀਏ ਸ਼ੁਰੂ।
ਤੇ ਕਰੀਏ ਜੀ ਸ਼ੁਰੂਆਤ? ਆ ਪਹਿਲੇ ਨੰਬਰ ਤੇ ਤਾਜੀ ਸੂਈ।
ਇਹ ਤਾਜੀ ਸੂਈ ਨੂੰ ਸੂਈ ਨੂੰ ਭਾਈ ਵੀਹ ਪੰਦਰਾਂ ਵੀਹ ਦਿਨ ਹੋ ਗਏ ਜੀ। ਅੱਜ ਚੱਲੀ ਮੈਲੇ ਮੂਲੇ ਲਈ ਜਾਣਾ ਉਹ।
ਅੱਛਾ ਜੀ, ਠੀਕ ਹੈ ਜੀ,
ਹਾਂ, ਵੇਖੋ ਮੈਲਾ ਆ ਗਈ, ਮੈਲੇ ਮੂਲੇ ਆ, ਮਾਰੋ ਕੈਮਰਾ। ਆ
ਠੀਕ ਹੈ, ਠੀਕ ਹੈ। ਲਓ ਜੀ, ਮੈਲਾ ਮੂਲਾ ਦਈਏ ਮੰਨ। ਇਸ ਟਾਈਮ ਕਿੰਨਾ ਕੁ ਦੁੱਧ?
ਇਹ ਕੋ ਦੁੱਧ ਭਾਈ ਨੌ ਕਿਲੋ ਹੋਊਗਾ ਜੀ, ਨੌ ਕਿਲੋ ਕੰਡਿਆ ਦੁੱਧ ਹੋਊ ਕੋ।
ਅੱਛਾ ਜੀ, ਜਵਾਕ?
ਹਾਂ, ਇਹ ਕੱਟਾ ਇਹਦਾ।
ਲਓ ਜੀ, ਮੇਲ ਕਾਫ ਜੀ ਇਹਦੇ ਪਿੱਛੇ ਆ, ਚੈੱਕ ਕਰ ਸਕਦੇ ਤੁਸੀਂ।
ਹਾਂ, ਅੱਜ ਹੀ ਆਈ ਆ ਤੇ ਚਲਾ ਮੀਂਹ ਜੇ ਵੀ ਢਿੱਲ ਹੋ ਲੜ ਉੱਠ ਉੱਠ। ਆਵੇ ਟਾਈਮ ਹੁੰਦਾ ਉਹ ਮੀਂਹ ਮੂੰਹ ਆਈ।
ਠੀਕ ਹੈ, ਠੀਕ ਹੈ ਜੀ।
ਆ ਲਓ ਜੀ,
ਸੂਆ ਕਿੰਨਵਾਂ ਦੱਸਿਆ ਬਾਈ?
ਪਹਿਲਾ ਸੂਆ ਸੂਈ ਭਾਈ।
ਲਓ ਜੀ, ਪਹਿਲਣ ਝੋਟੀ ਦੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਸ ਟਾਈਮ ਮੌਕੇ ਤੇ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਹੀ ਤਿਆਰ।
ਭਾਈ ਮੇਰੇ ਕੋਲ ਚੋਖੜੇ ਦੋ ਡੰਗ, ਆਪਾਂ ਅੱਠ ਕਿਲੋ ਦੀ ਗਰੰਟੀ ਦੀ, ਨੌ ਛੱਡੀ ਹੁਣ ਅੱਠ ਕਿਲੋ ਵੀ ਆ ਆਪਾਂ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਲਓ ਜੀ, ਹੋਊਗਾ ਨੌ, ਪਰ ਅੱਠ ਦੀ ਬਾਈ ਵੱਲੋਂ ਫੁੱਲ ਗਰੰਟੀ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ।
ਆਹ ਵੇਖੋ, ਇਹ ਨਹੀਂ ਜੇ ਜਿੱਥੇ ਮਰਜ਼ੀ ਨੂੰ ਖਿਲਾਰ ਕੇ ਬਹਿ ਜਾਓ, ਬਹੁਤ ਖਲੋਇਆ ਲੈ, ਆ ਵੇ ਖਲੋਇਆ ਲੈ, ਐਦਾਂ ਹੀ
ਠੀਕ ਹੈ, ਠੀਕ ਹੈ ਜੀ। ਲਓ ਜੀ, ਠੰਡੀ ਸੀਲ।
ਉਹਨਾਂ ਭਾਈ ਪਹਾੜਾ ਖਿਚਾਇਆ ਨਾਲ, ਪਹਾੜਾ ਪਾਉਣ ਖਿਚਾਈ ਜੀ ਨਾਲ ਉਹਨਾਂ ਆ ਪਹਾੜਾ ਪਾ ਦੇ ਨਾਲ।
ਅੱਛਾ ਜੀ, ਠੀਕ ਹੈ, ਠੀਕ।
ਪਹਿਲੇ ਦੱਸਿਆ ਵੀਰ ਨੂੰ ਤਾਂ ਕਹਿਣਾ ਕੋਈ ਵੀਰ ਆਵੇ ਚੱਲ ਕੇ ਫਿਰ ਬੰਦਾ ਚੰਗਾ ਲੱਗਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਲੱਤ ਮਾਰਦੇ ਕਿਸੇ ਘਰ ਜਾ ਕੇ ਝੋਟੀ ਤਾਂ ਵੀ ਲੱਦ ਗਿਆ ਨੂੰ ਘਰ
ਲਓ ਜੀ, ਜੈਡ ਬਲੈਕ ਆ ਗਈ ਜੀ, ਪਿਓਰ ਜੈਡ ਬਲੈਕ ਆ ਤੇ ਫੇਸ ਵੀ ਨਿਕਲ ਆਉਂਦਾ ਤੇ।
ਕਿਸੇ ਘਰ ਜਾ ਕੇ ਲੱਤ ਮਾਰੇ ਨਾ ਤਾਂ ਵੀ ਲੱਦ ਗਿਆ ਨੂੰ, ਪਹਾੜਾ ਪਾ ਕੇ ਜਾਏ ਬੱਚਾ ਛੱਡਦੇ ਮੰਗੋ।
ਅੱਛਾ ਜੀ, ਠੀਕ ਆ। ਲਓ ਜੀ, ਸਿੰਗਲ ਹੱਡੀ ਜੇ ਤੇ ਪਹਿਲਣ ਹੀ ਅਜੇ ਝੋਟੀ ਹੈ। ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ ਕਰਮ ਵਾਲੀ ਨੇ।
ਹਲੋ, ਇੱਧਰ ਦੇਖੋ
ਠੀਕ ਹੈ ਜੀ। ਇਹਦਾ ਮੁੱਲ ਜੀ ਕੀ ਕਰਨਾ ਫਿਰ?
ਭਾਈ, ਝੋਟੀ ਚਲੋ ਜਦੋਂ ਮੇਰੇ ਕੋਲੇ ਚੱਲ ਪਈ ਨਾ ਝੋਟੀ, ਝੋਟੀ ਦੁੱਧ ਬਾਰਾਂ ਕਿਲੋ ਦਾ ਰਵਾ ਬੜਾ ਵਧੀਆ ਲੱਗੋ, ਬਾਰਾਂ ਕਿਲੋ ਝੋਟੀ ਜਾਊਗੀ।
ਹਾਂਜੀ। ਅੱਛਾ ਜੀ, ਠੀਕ ਆ।
ਹੁਣ ਆਪਾਂ ਦਾ ਮੁੱਲ ਛੋੜਿਆ ਕਰੀਏ ਪਚਾਸੀ ਹਜ਼ਾਰ ਦੇ ਦਈਏ ਹੁਣ।
ਕਿੰਨਾ ਕੁ? ਪਚਾਸੀ ਦੀ ਕਰੀਏ ਜਾਇਜ਼?
ਹਾਂ, ਦੱਸ ਦਿਓ ਤੁਸੀਂ।
ਹਾਂ, ਨਹੀਂ ਦੱਸ ਦਈਏ ਜਿੱਥੇ
ਤਿਰਾਸੀ ਹਜ਼ਾਰ ਦੀ ਭਾਈ ਹਾਂ ਨਾ ਹੋਣੀ ਜੀ।
ਤਿਰਾਸੀ ਦੀ।
ਹਾਂ,
ਚੱਲ ਹਜ਼ਾਰ ਛੱਡ ਦੇ, ਬਿਆਸੀ ਦੀ ਜਾਂਦੀ।
ਬਿਆਸੀ ਹਜ਼ਾਰ ਚੋਂ ਭਾਈ ਛੋਟ ਵਾਲਾ ਕੰਮ ਹੀ ਹੈਗਾ ਜੀ ਉਹ, ਸਿਰਫ ਛੋਟ ਹੀ ਨਹੀਂ ਆ।
ਠੀਕ ਆ। ਲਓ ਜੀ, ਬਿਆਸੀ।
ਬੱਚਾ ਭਾਈ ਪਹਿਲੋਂ ਆਪਾਂ ਦੱਸਦੇ ਆ, ਜਿਹੜਾ ਕਿਸੇ ਨੇ ਕਹਿਣਾ ਮਾੜੀ ਆ, ਬੱਚਾ ਮਗਰੋਂ ਛੱਡਦੇ, ਪਹਿਲੋਂ ਪਹਾੜਾ ਪਾਉਂਦੇ ਜੇ।
ਠੀਕ ਹੈ, ਠੀਕ। ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ,
ਪਹਾੜਾ ਪਾ ਕੇ ਕਿਸੇ ਦਾ ਝੋਟੀ ਜਾ ਕੇ ਬੱਚਾ ਮਰ ਵੀ ਜਾਵੇ ਤਾਂ ਵੀ ਮੇਰੀ ਝੋਟੀ ਲੱਤ ਮਾਰ ਲੱਤ ਮਾਰੇ ਤੇ ਵਾਪਸ ਕਰ ਦੇ ਲੱਦ ਕੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਗਰੰਟੀ ਪਾਈ ਆ। ਲਓ ਤੇ ਕੱਦ ਕਾਢ ਤੇ ਜੇ ਸਾਂਭ ਵਾਲਾ ਭਰਾ ਲੈ ਤੇ ਦੁੱਧ ਬਾਰਾਂ ਲੀਟਰ ਕੱਢੀ ਜਾਊਗੀ ਕਰਮ ਵਾਲੀ।
ਹਾਂ ਭਾਈ ਆਹ ਵੇਖੋ, ਭੁੱਖੇ ਟੰਗਾ ਮੇਰਾ ਤੂੜੀ ਪਾਈ ਮੇਰੀ।
ਠੀਕ ਹੈ, ਠੀਕ ਹੈ ਜੀ।
ਹੁਣ ਦੁੱਧ ਮੇਰੇ ਕੋਲੋਂ ਕੰਡੇ ਦਾ ਅੱਠ ਕਿਲੋ ਤੋਂ ਬਾਹਰ ਹੋਊਗਾ।
ਅੱਛਾ ਜੀ, ਤੇ ਆ ਬਾਈ ਝੋਟੀ?
ਹਾਂਜੀ, ਇਹ ਭਾਈ ਅੱਠਾਂ ਮਹੀਨੇ ਦੀ ਗੱਭਣ ਜੇ, ਸਾਢੇ ਸੱਤ ਹੋ ਗਏ ਜੀ ਇਹਨੂੰ, ਅੱਠਵਾਂ ਜਾਣ ਡਿਆ ਜੀ।
ਅੱਛਾ ਜੀ, ਠੀਕ ਆ,
ਇਹ ਕੋ ਦੁੱਧ ਲੀਟਰ ਮਾਰ ਕੇ ਪੰਜ ਕਿਲੋ ਹੋਊਗਾ, ਸੰਘਣਾ ਦਹੀਂ ਵਰਗਾ ਪੰਜ ਕਿਲੋ ਦੁੱਧ, ਭਾਵੇਂ ਦੋਵੇਂ ਟਾਈਮ ਚੋਦੇ, ਭਾਵੇਂ ਅੱਠੀ ਵਾਰੀ ਚੋਦੇ।
ਠੀਕ ਆ, ਠੀਕ ਆ ਜੀ। ਅੱਛਾ ਜੀ, ਠੀਕ ਆ।
ਡੇਅਰੀ ਆਈ ਸ਼ਹਿਰੋਂ ਉਹ ਤਾਂ ਫਿਰ ਪੱਕੇ ਥਾਂ ਰਹੀ ਰਹੀ, ਡੱਬ ਡੁੱਬ ਜੇ ਪੈ ਗਏ ਆ।
ਹਾਂਜੀ ਹਾਂਜੀ।
ਇਹਨੇ ਅਠਾਰਾਂ ਕਿਲੋ ਲੀਟਰ ਦੁੱਧ ਚਵਾਇਆ ਜੀ, ਅਠਾਰਾਂ ਕਿਲੋ ਸੱਜਰ ਨੇ।
ਸੱਜਰ ਨੇ। ਠੀਕ ਹੈ। ਲਓ ਜੀ, ਸੱਜਰ ਦਾ ਜਿਹੜਾ ਰਿਕਾਰਡ ਬਹੁਤ ਹੀ ਤਗੜਾ ਆ ਗਿਆ ਵਾ।
ਹੁਣ ਵੀ ਉਹਦੇ ਭਾਜੀ ਵੀਹ ਦਿਨ ਛੱਡਣੀ ਪੈਣੀ ਬਸ, ਵੀਹ ਦਿਨ ਛੱਡਣੀ ਪੈਣੀ, ਵੀਹ ਤੋਂ ਬਾਅਦ ਫਿਰ ਇਹ ਸੂਣਾ।
ਅੱਛਾ ਜੀ,
ਇਹ ਡੇਅਰੀ ਦੇ ਵਿੱਚ ਹੀ ਬੰਦੇ ਘਰ 'ਚ ਨਾ ਥੋੜਾ ਜਿਹਾ ਮਤਲਬ ਪੋਸ਼ਨ ਆਪਣੇ ਕੋਲ ਉਹ ਹੈਗਾ ਸੀ, ਉਹਨਾਂ ਘਰ ਵੇਚ ਦਿੱਤਾ, ਬਦਲ ਗਈ, ਚੇਂਜ ਕੀਤਾ ਵਾ, ਉਹ ਤਾਂ ਨਾ ਮਾਲ ਵੇਚਿਆ ਵਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪਤਾ ਘਰਾਂ ਦੇ ਮਾਲ ਛੋਟਾ ਰੱਖਿਆ ਹੁੰਦਾ ਲੋਕਾਂ ਨੇ,
ਇਹ ਗੱਲ ਸਹੀ ਹੈ ਜੀ। ਲਓ ਜੀ, ਮਿਲਕ ਰਿਕਾਰਡ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ ਮੈਂ ਦਾ।
ਨਹੀਂ ਤੇ ਭਾਈ ਮੱਝ ਵੇਚਣ ਵਾਲੀ ਥੋੜਾ ਹੈਗੀ ਆ।
ਇਹ ਸੂਆ ਬਾਈ ਕਿੰਨਵਾਂ ਸੂਗੀ?
ਤੀਜਾ ਸੂਆ ਭਾਈ ਜਿਹੜਾ ਲੈ ਗਿਆ ਨਾ ਕਦੇ, ਮੈਂ ਨਾ ਕਦੀ ਵੇਚੇ ਤਾਂ ਜ਼ਿੰਦਗੀ ਨਾਲ ਲਓ ਇਹਨੂੰ, ਜ਼ਿੰਦਗੀ 'ਚ ਵੀ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਕੱਦ ਕਾਠ ਵੀ ਚੰਗਾ ਤੇ ਮਿਲਕ ਰਿਕਾਰਡ ਦੀ ਵੀ ਚੰਗੀ ਆ।
ਤੇ ਭਾਈ ਤਿੰਨਾਂ ਥਾਂ ਚਵਾ ਲੱਗਾ ਕਿਤੇ, ਕਾਹਨੂੰ ਗੱਲ ਕਰਦੇ, ਛੱਡ ਦੋ, ਗੱਲ ਹੀ ਛੱਡ ਦੋ।
ਠੀਕ ਹੈ, ਠੀਕ ਹੈ। ਲਓ ਜੀ, ਤਿੱਲੜ ਜੇ ਤੇ ਜਮਾਂਦਰੂ ਹੀ ਬਾਈ ਤਿੱਲੜਿਆ।
ਜਮਾਂਦਰੂ ਤਿਲ ਖਾਣੇ
ਲਓ ਜੀ, ਜਮਾਂਦਰੂ ਤਿੱਲੜ ਜੇ, ਬਾਜਰ ਜ਼ਰੂਰ ਲੱਗੀ ਆ, ਬਾਕੀ ਮਿਲਕ ਰਿਕਾਰਡ ਵਾਲੇ ਦੇ ਬਾਟੀ ਕੱਢੀ ਜਾਂਦੀ ਆ।
ਭਾਜੀ। ਇਹਦਾ ਮੁੱਲ ਆਪਾਂ ਇਦਾਂ ਦਾ ਕਰਨਾ ਵਾ, ਇਹ ਅਠਾਰਾਂ ਕਿਲੋ ਵਾਲੀ ਦੇਣੀ ਨਹੀਂ ਹੁੰਦਾ ਇਹਨੇ ਦੀ।
ਹਾਂਜੀ। ਅੱਛਾ ਜੀ,
ਹੁਣ ਵੀ ਦੁੱਧ ਛੇ ਕਿਲੋ ਆਪਾਂ ਪੰਜ ਕਿਲੋ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਅੱਠ ਮਹੀਨੇ ਦੀ।
ਇਹਦਾ ਭਾਈ ਦੋ ਨੰਬਰ ਦੇ ਹਿਸਾਬ ਨਾਲ ਮੁੱਲ ਲਾ ਕੇ ਨਾ ਮੈਨੂੰ ਕੋਈ ਅੱਠ ਹਜ਼ਾਰ ਰੁਪਇਆ ਵੱਧ ਦੇ ਦੇ, ਸਿਰਫ ਆਪ ਵੱਧ ਹੀ ਕੀਤੀ ਅੱਠ ਹਜ਼ਾਰ ਰੁਪਇਆ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹਦਾ ਸੱਠ ਬਾਹਠ ਹਜ਼ਾਰ ਰੁਪਇਆ ਬੰਦੇ ਉਦਾਂ ਸੱਦੇ ਲਾਉਣ ਡੇ ਸੀ, ਸੱਠ ਬਾਹਠ ਹਜ਼ਾਰ ਰੁਪਇਆ ਆਪਾਂ ਨਹੀਂ ਦਿੱਤੀ।
ਅੱਛਾ ਜੀ। ਹਾਂਜੀ
ਮੈਂ ਦੇਣੀ ਕਦੋਂ, ਅੱਠਾਂ ਮਹੀਨੇ ਦੇ ਗੱਭਣੇ, ਦੋ ਡੇਢ ਦੋ ਮਹੀਨੇ ਸੂੰਜ ਰਹਿ ਗਏ ਇਹਦੇ।
ਹਾਂਜੀ ਹਾਂਜੀ।
ਤਾਂ ਤਿੰਨਾਂ ਥਾਂ ਭਾਈ ਚਵਾ ਮੋਗੇਗਾ, ਪੋਲੀ ਰੂ ਵਰਗੀ ਜੇ।
ਠੀਕ ਹੈ, ਠੀਕ ਹੈ। ਥਣ ਥੂਣ ਨੋਕ ਵਾਲਾ ਲੱਗਾ ਨਾ।
ਮੈਂ ਨਾ ਭਾਈ ਸਾਰਾ ਸੂਆ ਚੋ ਕੇ ਨਾ ਤੇ ਇਹ ਉਹਨੇ ਦੀ ਫੱਟ ਰਿਆ।
ਬਿਲਕੁਲ ਸਹੀ ਗੱਲ ਹੈ ਜੀ। ਇਹਦਾ ਮੁੱਲ ਬਾਈ ਹਰਾ?
ਇਹਦਾ ਮੁੱਲ ਭਾਈ ਸੱਤਰ ਦੀ ਦਈਏ ਹੁਣ।
ਅੱਛਾ ਜੀ, ਕਰ ਦਈਏ ਜੀ ਅੱਜ
ਹਾਂ, ਦੋ ਛੱਡ ਦਈਏ ਅਠਾਹਠ ਦੀ
ਅਠਾਹਠ ਦੀ, ਇੱਕ ਹੋਰ ਛੱਡ ਦਈਏ।
ਦੇ ਦਾਂਗੇ ਭਾਈ।
ਲਓ ਜੀ, ਸਤਾਹਠ ਹਜ਼ਾਰ ਦੀ ਕੋਠੇ ਜਿੱਡੀ ਝੋਟੀ, ਸੂਆ ਤੀਸਰਾ ਸੂਣਾ।
ਪਰ ਭਾਜੀ ਜਿਹੜਾ ਮੇਰਾ ਵੀਰ ਲੈ ਗਿਆ ਸਾਰਾ ਸੂਆ ਚੋ ਕੇ ਨਾ ਪੈਂਹਠ ਹਜ਼ਾਰ ਦੀ ਫੰਡਰ ਜੇ, ਚੈੱਕ ਮੇਰਾ ਵੀ ਜਾ ਕੇ ਕਰਾਵੇ, ਸਾਢੇ ਸੱਤਾਂ ਮਹੀਨੇ ਗੱਭਣ ਉਹ ਰੱਖੇ ਨਹੀਂ ਘਰ ਦੇ ਵਾਪਸ।
ਬਿਲਕੁਲ ਬਿਲਕੁਲ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਫੁੱਲ ਗਰੰਟੀ।
ਤੇ ਦੁੱਧ ਜੇ ਦੁੱਧ ਵੀ ਪੰਜ ਕਿਲੋ ਤਾਂ ਵੀ ਰੱਖ ਲੇ, ਤੇ ਤਿੰਨਾਂ ਥਾਂ ਚਵਾ ਪੋਲੀ ਨੂੰ ਵਰਗੀ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਗਰੰਟੀ ਹੈ ਬਾਈ।
ਹਾਂਜੀ
ਚਲੋ ਪੰਜ ਲੀਟਰ ਜਿਹੜਾ ਕੰਡੇ ਜਿਹੜਾ ਦੁੱਧ ਤਿਆਰ ਆ ਤੇ ਬਾਕੀ ਵੀਰਾਂ ਨੂੰ ਸਾਰੇ ਸਿਆਣੇ ਆ।
ਭਾਜੀ, ਇਹ 'ਚ ਕੋਈ ਘਾਟੇ ਦਾ ਕੰਮ ਨਹੀਂ ਆ, ਇਹ 'ਚ ਕੋਈ ਘਾਟੇ ਦਾ ਕੰਮ ਨਹੀਂ, ਉਹਨੇ ਦੀ ਹੋਣੇ ਤੇ ਉਹਨੇ ਦੀ ਮੁੜ ਕੇ ਫੇਰ ਆ।
ਬਿਲਕੁਲ ਬਿਲਕੁਲ ਜੀ।
ਜਿੱਦਾਂ ਤਿਆਰ ਹੋਈ ਕਿਸੇ ਵਿੱਚ ਨਾ ਲੈਣਾ ਦੇ।
ਨਹੀਂ, ਸਹੀ ਗੱਲ ਆ, ਜਿੰਨਾ ਮਿਲਕ ਰਿਕਾਰਡ ਆ, ਦੋ ਝੋਟੀਆਂ ਜਿੰਨਾ ਦੁੱਧ ਦੇਣ ਦੀ ਕਰਮ ਵਾਲੀ ਕੱਲੀ, ਤੇ ਮੁੱਲ ਵੀ ਕੁਛ ਨਹੀਂ, ਇਹ ਤੋਂ ਪਰੇ ਫਿਰ ਰੱਬ ਦਾ ਨਾਂ ਹੀ ਆ।
ਹਾਂ ਹਾਂਜੀ ਹਾਂ
ਲਓ ਜੀ, ਤੀਜੇ ਨੰਬਰ ਤੇ ਬਾਈ ਆ ਕਿਵੇਂ ਆ?
ਭਾਈ ਤੀਜੇ ਨੰਬਰ ਤੇ ਸੂਈ ਜੇ, ਇਹਦੀ ਕੱਟੀ ਮਗਰ ਦਿਓ।
ਅੱਛਾ ਜੀ,
ਸੂਈ ਨੂੰ ਕੋਈ ਦੋ ਢਾਈ ਮਹੀਨੇ ਹੋ ਗਏ ਜੇ।
ਠੀਕ ਹੈ। ਲਓ ਜੀ, ਫੀਮੇਲ ਕਾਫ ਜਿਹਦੇ ਪਿੱਛੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ।
ਲਾ ਹਾਂ, ਕੱਟੀ ਜੇ ਮਗਰ।
ਠੀਕ ਹੈ। ਇੱਕੋ ਕਿੰਨਾ ਦੁੱਧ?
ਦੇਖੋ ਦੁੱਧ ਸੱਤ ਕਿਲੋ ਭਾਜੀ।
ਅੱਛਾ ਜੀ।
ਹਾਂ,
ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਆ ਤੇ ਸੂਈ ਨੂੰ ਕੋਈ ਦੋ ਢਾਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਹੈ ਵੀ ਜੈਡ ਬਲੈਕ ਜੇ।
ਉਹ ਕੱਟੀ ਜੇ ਮਗਰ। ਥਾਣ ਵੇਖੋ ਦੀ ਕੀ ਜੀ ਲਗਾ ਹੈ।
ਤੇ ਥਣ ਥੁਣ ਜਿਹੜਾ ਐਨ ਨੋਕ ਵਾਲਾ ਥਣ ਤੇ ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਦੇ। ਕਰੋ ਜੀ ਚੈੱਕ। ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਚਲੋ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਤੇ ਆਈ ਭਾਈ ਉਦਾਂ ਦੇ ਘਰੋਂ ਆ, ਤੇ ਸਾਡੇ ਕੋਲ ਰਹਿ ਗਈ ਦੋ ਚਾਰ ਦਿਨ ਕਿ ਡਰਦੀ ਬੜਾ ਵੇਖੋ।
ਅੱਛਾ ਜੀ,
ਡਰਦੀ ਆ।
ਅੱਛਾ ਜੀ।
ਹਾਂ, ਡਰਦੀ ਬੜਾ ਜੀ।
ਠੀਕ ਹੈ ਯਾਰ, ਜਿਹਨੇ ਨਾ ਕੱਢਿਆ ਹੋਵੇ ਘਰੋਂ ਪਸ਼ੂ ਫਿਰ ਉਹ ਤੁਹਾਨੂੰ ਪਤਾ ਔਖੇ ਥਾਂ ਕਰਦਾ ਆ ਕੇ।
ਹਾਂ ਹਾਂਜੀ,
ਲਓ ਜੀ, ਲਾਗੇ ਤੋਂ ਜ਼ਰੂਰ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਆ ਵੇਖੋ।
ਲਓ ਜੀ, ਠੀਕ ਹੈ ਜੀ।
ਠੀਕ ਆ।
ਹੂੰ ਇਹਦਾ ਮੁੱਲ ਭਾਈ ਮੈਂ ਹਾਂ ਨਹੀਂ ਦੇਣੀ ਆਪਾਂ ਸੱਠ ਹਜ਼ਾਰ ਦੀ।
ਇਹਦਾ ਮੁੱਲ ਬਾਈ ਜੀ? ਅੱਛਾ ਜੀ, ਕਰੀਏ ਮਾਨਤਾਨ
ਹਾਂ, ਦੋ ਛੱਡ ਦਈਏ।
ਦੋ ਕਰ ਦਈਏ, ਹਾਂ ਨਹੀਂ ਜੈਸ ਨੂੰ ਹੀ ਹਜ਼ਾਰ ਹੋਰ ਛੱਡ ਦਈਏ, ਸਤਵੰਜਾ ਦੀ।
ਹਾਂ, ਦੱਸੋ ਤੇ ਭਾਜੀ ਪੂਰੇ ਛਪੰਜਾ ਹਜ਼ਾਰ ਦੀ ਦੇਵਾਂਗੇ। ਹਾਂ ਨਹੀਂ ਸਿਰਫ ਦੇਣ ਵਾਲੇ ਦਾ।
ਲਓ ਜੀ, ਛਪੰਜਾ ਹਜ਼ਾਰ ਦੀ ਬਿਲਕੁਲ ਹੀ।
ਅਗਲੇ ਅਗਲੇ ਬੰਨੇ ਕੈਮਰਾ ਮਾਰੋ ਮਾੜਾ, ਡਰੀ ਨਹੀਂ ਤੁਹਾਡੇ ਕੋਲ ਕੰਮ। ਵੇਖੋ ਵੇਖੋ, ਥਾਂ ਡਰਦੀ ਬੜਾ ਵਾ।
ਠੀਕ ਹੈ, ਥੋੜੇ ਜਿਹਾ ਡਰਦੇ ਸਾਡੇ ਕੋਲੋਂ, ਗੱਲ ਹੋਰ ਕੋਈ ਨਹੀਂ, ਚੈੱਕ ਕਰ ਸਕਦੇ ਤੇ ਥਣ ਥੁਣ ਜਿਹੜਾ ਬੜਾ ਚੰਗਾ ਲੱਗਾ ਕਰਮ ਵਾਲੀ ਦੇ।
ਪਿੱਛੇ ਹੋਇਆ ਆ ਵੇਖੋ। ਹਾਂ,
ਠੀਕ ਹੈ, ਠੀਕ ਹੈ ਜੀ, ਨੋਕ ਵਾਲਾ ਥਣ ਜੇ।
ਹੂੰ, ਠੀਕ ਹੈ।
ਤੇ ਹਾਂ ਨਾ ਹੀ ਬਾਈ ਕਹਿੰਦਾ ਕਿ ਛਪੰਜਾ ਹਜ਼ਾਰ ਦੀ ਦਵਾਂਗੇ।
ਡਰਦੀ ਵਿਚਾਰੀ।
ਤੇ ਚੌਥੇ ਨੰਬਰ ਤੇ ਆ ਗਈ ਨੀਲੀ ਰਾਵੀ।
ਨੀਲੀ ਦਾ ਵੀ।
ਦੱਸਿਓ ਭਾਜੀ ਇਹ ਕਿਵੇਂ ਆ?
ਇਹਨੂੰ ਭਾਜੀ ਕੋਈ ਚੌਵੀ ਪੰਜੀ ਦਿਨ ਬਣੀ ਨੂੰ ਹੋ ਗਏ ਜੀ।
ਅੱਛਾ ਜੀ।
ਦੁੱਧ ਕੋਈ ਲੀਟਰ ਮਾਰ ਕੇ ਮੇਰੇ ਕੋਲ ਦੋ ਡੰਗ ਚ ਹੋਵੇ, ਕੋਈ ਤਿੰਨ ਡੰਗ ਚ ਹੋਵੇ।
ਅੱਛਾ ਜੀ।
ਜਿਹੜੇ ਵੀਰ ਕੋ ਆਈ ਹੈ, ਥੋੜੀ ਬਹੁਤੀ ਘਰ ਦੀ ਝੋਟੀ ਪਾਲੀ ਏ, ਸਿਰਫ ਨਾ ਦਿਲ ਨਹੀਂ ਲਾਉਂਦੀ ਸਾਡੇ ਕੋਲ ਕੇ।
ਠੀਕ ਆ।
ਉਹਨੇ ਛੋਟੀ ਜਿਹੀ ਪਾਲੀ, ਉਹ ਕੱਟੀ ਏਡੀ ਛੋਟੀ ਏਡੀ ਕਿ ਲਿਆ ਕੇ ਨੇ ਪਾਲੀ ਆ, ਸਾਡੇ ਕੋਲ ਨਹੀਂ ਜੀ ਲਾਉਂਦੀ ਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੁਹਾਨੂੰ ਪਤਾ ਹੁਣ ਮਾੜੀ ਟਿੱਕੀ ਟੁਕੀ ਦਿਹਾੜੀ ਦਾ ਹੱਥ ਤੋਂ ਪਰੇ ਸਾਡੇ ਕੋਲ ਕਿਉਂ ਜੀ ਲਾਉਂਦੀ?
ਠੀਕ ਹੈ, ਠੀਕ ਹੈ। ਤਾਂ ਥੋੜਾ ਜ਼ਿਆਦਾ ਨਾ ਲਿੱਸਾ ਬਣ ਜੇ। ਹਾਂਜੀ,
ਕਦੀ ਕੋਈ ਡੰਗਰ ਆ ਗਿਆ, ਕੋਈ ਉੱਪਰ ਦੇ ਬੰਨ ਸੋਹਣੇ ਡੰਗਰ ਆਉਂਦੇ ਸਾਡੇ ਕੋਲ।
ਬਿਲਕੁਲ ਸਹੀ ਗੱਲ ਹੈ ਜੀ।
ਇਹਨੇ ਦਿਹਾੜੀ ਖਲੋ ਕੇ ਜੀ ਲਾ ਲੂ। ਹੁਣ ਦੁੱਧ ਹੋਊਗਾ ਕੋਈ ਪੰਜਾਂ ਤੋਂ ਬਾਹਰ, ਤੇ ਚਵਾਈ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਆਪਣੀ ਫੁੱਲ ਗਰੰਟੀ ਆ। ਇੱਕ ਦੇ ਭਾਈ ਨੌ ਬੰਨ ਵਾਲੇ ਜੇ ਅਗਲੇ ਰਹੀ ਇੱਕੇ ਥਾਂ, ਪੱਕੇ ਥਾਂ ਹੀ।
ਠੀਕ ਹੈ, ਠੀਕ ਹੈ ਜੀ। ਪੈਰ ਥੋੜੇ ਜਿਹੇ ਬੰਨ ਵਾਲੇ ਆ ਕਰਮ ਵਾਲੀ ਦੇ।
ਹਾਂ, ਇਹ ਬਣਾਉਣੇ ਮੈਂ ਅੱਜ ਮੇਰਾ ਵੀ ਟਾਈਮ ਲੱਗਾ ਆ।
ਅੱਛਾ ਜੀ।
ਨੌ ਬੰਨ ਵਾਲੇ ਹੋਏ ਜਿਹਦੇ।
ਠੀਕ ਹੈ, ਠੀਕ ਹੈ। ਲਓ ਜੀ, ਅਗਲੇ ਪੈਰ ਥੋੜੇ ਜਿਹੇ ਬੰਨ ਵਾਲੇ, ਬਾਕੀ ਮਗਰਲੇ ਚੱਲਦੇ ਆ।
ਹਾਂ,
ਤੇ ਹੈ ਨੀਲੀ ਰਾਵੀ ਦੇ ਵਿੱਚ ਆ ਤੇ ਪੰਜ ਲੀਟਰ ਇਸ ਟਾਈਮ ਮੇਰੇ ਕੋਲ ਵੀ ਦੁੱਧ ਤਿਆਰ ਆ।
ਪੰਜਾਂ ਦਾ ਭਾਈ ਬਾਹਰ ਹੀ ਉਹ ਪੰਜ ਕਰਕੇ ਦਵਾਂਗੇ, ਵੇਖੋ।
ਠੀਕ ਹੈ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਬਹੁਤ ਹੀ ਚੰਗੀ ਆ ਗਈ ਆ।
ਹਾਂ, ਵੇਖੋ ਸੋਹਣੀ। ਇਹ ਸਿਰਫ ਪੈਰ ਦੇ ਨਾ ਬੰਨ ਵਾਲੇ ਹੋਏ ਆ, ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਪੈਰਾਂ ਦੇ ਤੇ ਬਾਕੀ ਇਹ ਵੀ ਆਪਾਂ ਤੁਹਾਨੂੰ ਖਰਚਾ ਘਟਾ ਕੇ ਇਹਦੇ ਰੇਟ ਅੱਜ ਦੱਸਣਾ।
ਆ ਨੌ ਬਣਾ ਲਾਂਗੇ ਫਿਰ ਕੋਈ ਅਮੀਰ ਆਇਆ ਤੇ ਆ ਨੌ ਹੀ ਬਾਨੇ, ਦੋ ਚਾਰ ਸੌ ਰੁਪਏ ਲੱਗਣਾ ਭਾਈ।
ਇਹ ਵੀ ਛੱਡ ਦੇਣੇ ਆਪਾਂ।
ਹਾਂ, ਲੈ ਲਈ ਇੱਕੇ ਥਾਂ ਨਾਲ ਘਰ ਦੀ ਪਾਲੀ ਜੋ ਥੋੜੀ ਜਗ੍ਹਾ ਉਹਨਾਂ ਕੋਲ। ਇਹ ਵੀ ਸੀਸਾ ਬੜੀ ਥਾਪੀ ਮਾਰ ਕੇ ਜਿੱਦਾਂ ਇਹਨੂੰ ਪਹਿਲਾ ਸੂਆ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਦੇ।
ਹਾਂਜੀ ਹਾਂਜੀ। ਠੀਕ ਹੈ, ਇਹ ਵੀ ਪਹਿਲਾ ਸੂਆ ਸੂਈ ਆ। ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਹਿਲਣੀ ਜੇ ਝੋਟੀ, ਇਹ ਵੀ ਕੋਈ ਸਾਂਭ ਵਾਲਾ ਲੈ ਜਾਊ ਤੇ ਚਲੋ ਇਹ ਵੀ ਸੇਵਾ ਹੀ ਆ ਤੇ ਨਾਲੇ ਦੁੱਧ ਚੰਗਾ।
ਆਹ ਵੇਖੋ, ਇੱਧਰ ਲਿਆਓ ਲਾਗੇ ਮਾੜਾ ਕੈਮਰਾ। ਆਹ ਵੇਖੋ, ਅਰੇ ਲਾਗੇ ਮਾਰੋ।
ਹਾਂਜੀ, ਦਿਖਾਤੇ ਜੇ।
ਆਹ ਵੇਖੋ, ਆਹ ਵੇਖੋ ਕਿਹੜੇ ਕਿਹੜੇ ਤਗੜੇ ਨੌ ਵਧੇ ਆ, ਕੱਟਣ ਵਾਲੇ ਹੋਏ ਨੌ।
ਠੀਕ ਹੈ, ਠੀਕ ਹੈ। ਲਓ ਜੀ, ਪੈਰ ਬੰਨ ਵਾਲੇ ਜੇ ਦੋਵੇਂ ਹੀ ਅਗਲੇ।
ਹੂੰ
ਇਹਦਾ ਮੁੱਲ ਬਾਈ ਜੀ?
ਇਹ ਭਾਈ ਪੰਜਾਹ ਹਜ਼ਾਰ ਦੇਵਾਂਗੇ।
ਪੰਜਾਹ ਦੀ ਕਰੀਏ ਜਾਇਜ਼?
ਹਾਂ ਭਾਈ, ਹਾਂ ਨਾ ਅਠਤਾਲੀ ਹਜ਼ਾਰ ਝੋਟੀ ਦੇਣੀ ਏ।
ਅੜਤਾਲੀ ਦੀ।
ਇਹ ਵਿਗੀ ਵਿਗੀ ਨਾ ਨਾ ਵਿਗੀ, ਇਹਨੂੰ ਫਿਰ ਮੈਂ ਦਿਹਾੜੀ ਸਾਂਭ ਸੂੰਗੇ ਨਾ, ਦੇ ਦੋ ਲਾਊਗੀ ਦੁੱਧ ਤੋਂ ਸੱਤ ਕਿਲੋ ਹੀ ਜੀ ਜੋ ਲਾਊ, ਫਿਰ ਦਿਹਾੜੀ ਨੂੰ ਨੌ ਨੂੰ ਬਣਾ ਕੇ ਨਾ ਫਿਰ ਦਿਹਾੜੀ ਵੇਚਾਂਗੇ ਇਹਨੂੰ।
ਹਾਂਜੀ। ਅੱਛਾ ਜੀ।
ਇਹਦਾ ਚੰਗੀ ਸੋਹਣੀ ਝੋਟੀ ਕਿਤੇ ਗਾਂ ਚਲੋ ਕਿਤੇ ਬਾਜੂ ਰਕਮ ਦੀ।
ਠੀਕ ਆ, ਠੀਕ ਹੈ। ਇਹ ਤਾਂ ਗੱਲ ਸਹੀ ਹੈ ਜੀ।
ਹਾਂ,
ਲਓ ਜੀ, ਹਾਂ ਨਾ ਹੀ ਬਾਈ ਨੇ ਕਰਤੀ ਜੀ ਅੜਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ ਭਾਈ ਹਾਂ ਨਾ ਹੀ ਦੇਣੀ ਹੁਣ।
ਠੀਕ ਹੈ। ਲਓ ਜੀ, ਸੰਤਾਲੀ ਦੀ, ਹਜ਼ਾਰ ਹੋਰ ਛੱਡਤਾ ਜੀ ਵੀਰ ਨੇ।
ਕੋਈ ਭੂਰ ਛੱਟਾ ਮਾਰੇ, ਥਣ ਘਾਟ ਵੱਧ ਹੋਵੇ, ਮਿਲੇ ਨਾ, ਉਹਦੀ ਆਪਣੀ ਗਰੰਟੀ ਫੁੱਲ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਫੇਸ।
ਬਾਕੀ ਨੌ ਭਾਈ ਆਪਾਂ ਬਾਰ-ਬਾਰ ਹੁਣ ਵੀ ਕਹਿੰਦੇ ਮਾੜੇ ਬਣਾਉਣੇ ਪੈਣੇ ਆ, ਬਣਾ ਦਾਂਗੇ ਇਹਨੂੰ ਸ਼ਾਮਾਂ ਨੂੰ ਅੱਜ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਕਹਿੰਦਾ ਨੌ ਵੀ ਮੈਂ ਆਪ ਹੀ ਬਣਾ ਦੂੰਗਾ, ਬਾਕੀ ਕੋਈ ਵੀਰ ਖੇਚਲ ਕਰਦਾ ਚਲੋ।
ਇੱਥੇ ਲਿਆ ਕੇ ਨਾ ਕੋਈ ਦੇ ਕੇ ਦੋ ਚਾਰ ਸੌ ਰੁਪਏ ਲਾ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ ਵੀਡੀਓ।
ਬਾਕੀ ਮੇਰੀ ਬੇਨਤੀ ਭਾਜੀ ਹਰ ਵੀਡੀਓ ਹੁੰਦੀ ਆ, ਆਪਣੇ ਚੈੱਕ ਪਾਸ ਕਰਾਉਣ, ਆਪਣੀਆਂ ਚੋਚਵਾ ਖੜਨ।
ਹਾਂਜੀ।
ਕਿਸੇ ਦਾ ਝੋਟੀ ਡਰੀ ਆ, ਕਿਸੇ ਡੰਗਰ ਉੱਪਰ ਥਾਂ ਜਾ ਕੇ ਦਿਹਾੜੀ ਕਰਦਾ ਵੀ ਆ।
ਠੀਕ ਆ। ਹਾਂਜੀ। ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਠੀਕ ਹੈ ਗੱਲ, ਦੱਸੀ ਗੱਲ ਚੰਗੀ ਦੀ ਨਾ ਤੁਹਾਨੂੰ ਕੋਈ ਲਾਮਾ ਦੇਵੇ, ਨਾ ਵੀਰ ਜੀ ਸਾਨੂੰ ਦੇਵੇ।
ਹਾਂਜੀ ਹਾਂਜੀ।
ਸਾਡੇ ਕਿਹੜੇ ਘਰ ਦੇ ਡੰਗਰ ਜਿਹੜੇ ਮੰਨ ਲਓ ਸਾਡੇ ਕੋਲ ਆਉਂਦੇ ਜਾਂਦੇ ਰਹਿੰਦੇ, ਤੁਹਾਨੂੰ ਪਤਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ ਜੀ।
ਹੁਣ ਮੰਨ ਲਓ ਰਾਤੀ ਕੱਲ ਵੀਡੀਓ ਪਾਈ ਆ, ਅੱਜ ਫੇਰ ਪੈ ਗਈ ਆ, ਰੋਜ਼ ਆਪਣੀ ਵੀਡੀਓ ਪੈਂਦੀ ਯਾਰ ਬਾਈ, ਏਡੀ ਡੰਗਰ ਸਾਡੇ ਕੋਲ ਦਿਲ ਨਹੀਂ ਲਾਉਂਦੇ ਆਣਗੇ।
ਹਾਂਜੀ। ਇਹ ਤਾਂ ਗੱਲ ਸਹੀ ਆ ਜੀ, ਇਹ ਤਾਂ ਗੱਲ ਬਿਲਕੁਲ ਸਹੀ ਆ।
ਹਾਂ, ਹੁਣ ਆਹ ਝੋਟੀ ਨੂੰ ਨੱਥ ਪਈ, ਕਿਸੇ ਕੋਈ ਝੱਬੂ ਪਾਇਆ ਨਾ ਝੱਬੂ ਪਾਉਂਦੇ ਨਾ ਕੋਈ ਨੱਥ ਕੱਢਦੇ ਆ, ਡੰਗਰ ਔਲ ਕਰਦੇ ਤੁਹਾਨੂੰ ਪਤਾ ਕਿਤੇ ਉੱਪਰ ਥਾਂ।
ਲਓ ਜੀ, ਘਰ ਆ ਕੇ ਮਾਲ ਪਾਈ ਲਈਦਾ ਵਾ। ਠੀਕ ਹੈ, ਠੀਕ ਹੈ ਜੀ। ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।